ਯਾਦਾ ਬਾਬਾ ਜੀ ਅੱਜ ਦਾ ਗਰੇਨ ਜੀਵਨ ਸੰਤਾ ਵਾਹਿਗੁਰੂ ਜੀ ਦੇ ਫਤੇ ਬਾਬਾ ਜੀ ਬੇਨਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਏਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਝਾਂਜਰਾ ਪਾ ਪਨ ਚੁੱਕੀ ਐ ਐਮ ਐਸ ਪੀ ਗਰੰਟੀ ਕਾਨੂੰਨ ਦਾ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ ਤੇ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ੱੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਤ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ੱੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ ਬਸ ਬੇਨਤੀ ਹੈ ਜੀ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹਦਾ ਸਿੱਧੂ ਪਰ ਯੂਨੀਅਨ ਆਣੀ ਆ ਅੱਜ ਇਹਦੀ ਇੱਕ ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਦਾਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆਜੂ ਟੀਮ ਹਾਸਲ ਵਾਸਤੇ ਆਪਣੀ ਨਾਸਲ ਵਾਸਤੇ ਲਾਸਟ ਲੜਾਈ ਸੋਚੀ ਬੇਚੂ ਬਾਬਾ ਨੂੰ ਕੰਮ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਕੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗੀਆਂ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਦਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸਰ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਾਦੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਹੈ ਮੈਸਪੀ ਗਰੰਟੀ ਕਾਨੂੰਨ ਸਾਰੇ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕੋਰਪੋਰੇਟ ਨੇ ਗਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਟਿਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆਣ ਤੱਕ ਆਇਆ ਜੇ ਮਾਇ ਚੱਤ ਗਰੋ ਮਾ ਪਾਇਆ ਸਾਡ ਮਰਦਾ ਪਾ ਸਹਦ ਤੇ ਆਹ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆ ਤਾਂ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਦੇ ਮੀਟਿੰਗ ਤੇ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਮੰਗੇ મોદી ਅੰਮਿਤ ਸਾਹ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਪੀੜੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਆਖਰੀ ਗੱਲ ਦੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂ ਟੋਲ ਟੈਕਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਬੇਨਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਨੂੰ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਚਾਂਦਰਾ ਪਾਪਾ ਨੱਚੂਗੇ ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੀਆਂ ਤੁਹਾਨੂੰ ਗੱਡੀ ਦੇ ਅੰਦਰ ਆ ਭਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਆ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਦਾ ਸਿੱਧੂ ਪਰ ਯੂਨੀਅਨ ਆਣੀ ਆ ਜਿਹੜਾ 21 ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਚੂ ਤੂੰ ਆਕੜਾ ਲਾਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਚੁੱਤੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ نسل ਵਾਸਤੇ ਲਾਸਟ ਲੜਾਈ ਸੋਚ ਕੇ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਾਦੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਹੈ ਮੈਕਸੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀ ਆ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆਦਾ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਦੀ ਮੀਟਿੰਗ ਚ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਵਾਂਗੇ ਮੋਦੀ ਅੰਮਿਤ ਸਾਹ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਵੀੜੀ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਆਖਰੀ ਗੱਲ ਦੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰਨ ਟੋਲ ਟੈਕਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬਾਬਾ ਜੀ ਬੇਅੰਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਨੂੰ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਚਾਂਦਰਾ ਪਾਪਾ ਨੱਚੂਗੇ ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੀਆਂ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿੱਧਾ ਬਾਬਾ ਜੀ ਅੱਜ ਵਾਲੀ ਮੀਟਿੰਗ ਤੇ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹਦਾ ਸਿੱਧੂ ਪਰ ਯੂਨੀਅਨ ਆਣੀ ਆ ਜਿਹੜਾ ਇੱਥੇ ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਲਾਗੇ ਕੱਲ ਨੂੰ ਬੇਨਤੀ ਹੈ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਛੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਨਸਲ ਵਾਸਤੇ ਲਾਸਟ ਲੜਾਈ ਸੋਚ ਕੇ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਹੈ ਐਮਐਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆਹ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆਦਾ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਜੇ ਮੀਟਿੰਗ ਤੇ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਵੰਗੇ ਮੋਦੀ ਅੰਮਿਤ ਸਾਹਿਬ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਫੀਡੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਆਫਰੀ ਕਾਜੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰ ਟੋਲ ਟੈਕਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਬੇਅੰਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਨੂੰ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਚਾਂਦਰਾਪਾਪਾ ਨੱਚੂਗੇ ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੇ ਆ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹਦਾ ਸਿੱਧੂਪੁਰ ਯੂਨੀਅਨ ਆਣੀ ਆ ਜਿਹੜਾ ਇੱਥੀ ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸੱਚ ਤੂੰ ਆਕੜਾ ਲਾ ਦੇਂਗੇ ਕੱਲ ਨੂੰ ਬੇਨਤੀ ਹੈ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਛੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਨਸਲ ਵਾਸਤੇ ਲਾਸਟ ਲੜਾਈ ਸੋਚ ਕੇ ਵੇਖੋ ਬਾਬਾ ਜੀ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਕੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸਰ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਤੇ ਹੱਲ ਸਾਡਾ ਬਣਦਾ ਹੱਕ ਹੈ ਐਮਪੀ ਗਾਰੰਟੀ ਕਾਨੂੰਨ ਸਾਰੇ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆਹ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਗੇਟ ਸਾਡਾ ਆਦਾ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਜੇ ਮੀਟਿੰਗ ਦਾ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਮੰਗੇ મોદી ਅੰਮਿਤ ਸਾਹਿਬ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਫੀਡੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਆਖਰੀ ਗੱਲ ਦੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰਨ ਟੋਲ ਟੈਕਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਭਤੇ ਬਾਬਾ ਜੀ ਬੇਨਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਨੂੰ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਝਾਂਜਰਾ ਪਾਪਾ ਨੱਚੂਗੇ ਐਮਐਸਪੀ ਗਰੰਟੀ ਕਾਨੂੰਨ ਦਾ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹਦਾ ਸਿੱਧੂ ਪਰਿਯੂਨਿਅਨ ਆਣੀ ਆ ਜਿਹੜਾ ਇੱਤੀ ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਦੇਾਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਛੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਮਸਲ ਵਾਸਤੇ ਲਾਸਟ ਲੜਾਈ ਸੋਚ ਕੇ ਦੇਖੋ ਬਾਬਾ ਜੀ ਕੀ ਬਾਤ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਕੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸਰ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਚ ਹੱਲ ਸਾਡਾ ਬਣਦਾ ਹੱਕ ਹੈ ਐਮਐਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀ ਆ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆਹ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆ ਤਾਂ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਦੇ ਮੀਟਿੰਗ 'ਚ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਵੰਗੇ ਮੋਦੀ ਅੰਮਿਤ ਸਾਹ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਪੀੜੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਆਖਰੀ ਕਾਜੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰਨ ਟੋਲ ਟੈਕ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਬੇਨਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਅੰਤ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਝਾਂਜਰਾ ਪਾ ਪਾ ਚੁਕਿ ਗੀ ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੇ ਆ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਉਹ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿੱਧਾ ਬਾਬਾ ਜੀ ਅੱਜ ਵਾਲੀ ਮੀਟਿੰਗ ਤੇ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ ਬਸ ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅਜੇ ਤਾਂ ਸਿੱਧੂ ਪਰ ਯੂਨੀਅਨ ਆਣੀ ਆ ਜਿਹੜਾ 21 ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਜ ਤੂੰ ਆਕੜਾ ਲਾ ਦੇਗੇ ਕੱਲ ਨੂੰ ਬੇਨਤੀ ਹੈ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਆ ੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ نسل ਵਾਸਤੇ ਲਾਸਟ ਲੜਾਈ ਸੋਚ ਕੇ ਥੈਂਕ ਯੂ ਬਾਬਾ ਜੀ ਬਹੁਤ ਬਹੁਤ ਟਰਾਲੀਆਂ ਨੇ ਕਹਿੰਦੇ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਦਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਚਾਹਦੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਹੈ ਮੈਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀ ਆ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆ ਤਾਂ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਦੀ ਮੀਟਿੰਗ ਤੇ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਵੰਗੇ ਮੋਦੀ ਅੰਮਿਤ ਸਾਹਿਬ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਪੀੜੀ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਸਾਖਰੀ ਕਾਜੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰਨ ਟੋਲ ਟੈਕ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਬਾਬਾ ਜੀ ਬੇਨਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਝਾਂਜਰਾ ਪਾਪਾ ਨੱਚੂਗੇ ਐਮਐਸਪੀ ਗਰੰਟੀ ਕਾਨੂੰਨ ਦਾ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਉਹਨ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਨੇ ਆ ਸਿੱਧਾ ਬਾਬਾ ਜੀ ਅੱਜ ਵਾਲੀ ਮੀਟਿੰਗ ਤੇ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ੱੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ੱੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ ਬਸ ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹਦਾ ਸਿੱਧੂ ਬੜੀ ਯੂਨੀਅਨ ਆਣੀ ਆ ਅੱਜ ਇਹਦੀ ਇੱਕ ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਲਾ ਦੇਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਅੱਜ ੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ نسل ਵਾਸਤੇ ਲਾਸਟ ਲੜਾਈ ਸੋਚ ਕੇ ਵਿੱਚ ਬਾਬਾ ਜੀ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਦਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਹੈ ਐਮਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛਾ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆਦਾ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਜੇ ਮੀਟਿੰਗ ਤੇ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਵਾਂਗੇ ਮੋਦੀ ਅੰਮਿਤ ਸਾਹ ਚੈਲੰਜ ਆ ਹੱਕ ਛੱਡਣੇ ਨਹੀਂ ਹੋਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਵੀਡੀਓ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਕਾਫਲੀ ਕਾਜੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰ ਟੋਲ ਟੈਕਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਬੇਨਤੀ ਆ ਕਾਫਲਾ ਵੇਖਿਓ ਕਿੰਨਾ ਵੱਡਾ ਵੀਡੀਓ ਲਾਸਟ ਤੱਕ ਵੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਚਾਂਦਰਾ ਪਾਪਾ ਨੱਚੂਗੇ ਐ ਐਮ ਐਸ ਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆ ਭਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿੱਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ਧੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ਧੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਦਾ ਸਿੱਧੂ ਪਰ ਯੂਨੀਅਨ ਆਣੀ ਆ ਜਿਹੜਾ ਇੱਕੀ ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਦੀ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਲਾ ਦੇਂਗੇ ਕੱਲ ਨੂੰ ਬੇਨਤੀ ਹੈ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਛੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਨਸਲ ਵਾਸਤੇ ਲਾਸਟ ਲੜਾਈ ਸੋਚ ਕੇ ਬਹੁਤ ਬਹੁਤ ਟਰਾਲੀਆਂ ਨੇ ਹਾਜੀ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਾਦੇ ਸਾਡਾ ਮੀਟਿੰਗ ਤੇ ਹੱਲ ਸਾਡਾ ਬਣਦਾ ਹੱਕ ਹੈ ਐਮਐਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆਹ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਗੇਟ ਸਾਡਾ ਆ ਤਾਂ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਜੇ ਮੀਟਿੰਗ 'ਚ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਮਗੇ ਮੋਦੀ ਅੰਮਿਤ ਸਾਹਿਬ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਫੀਡੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਆਖਰੀ ਗੱਲ ਦੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰ ਟੋਲ ਟੈਕਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਫਤਿਹ ਬਾਬਾ ਜੀ ਬੇਅੰਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਨੂੰ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਚਾਂਦਰਾਪਾਪਾ ਨੱਚੂਗੇ ਐਮਐਸਪੀ ਗਰੰਟੀ ਕਾਨੂੰਨ ਦਾ ਲੈ ਕੇ ਆਵਾਂਗੇ ਦਿਖਾਣੇ ਆ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜਿੰਦਾਬਾਦ ਜਿੰਦਾਬਾਦ ਵਾ ਹੋ ਗਿਆ ਕਾਫਲਾ ਸਟਾਰਟ ਇੱਥੋਂ ਹੁਣ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਨੇ ਆ ਸਿਧਾ ਬਾਬਾ ਜੀ ਅੱਜ ਵਾਲੀ ਮੀਟਿੰਗ 'ਚ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ੱੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ੱੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ بس ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹਦਾ ਸਿੱਧੂ ਪਰ ਯੂਨੀਅਨ ਆਣੀ ਆ ਜਿਹੜਾ 21 ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਲਾ ਦੇਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਛੁੱਟੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ ਨਸਲ ਵਾਸਤੇ ਲਾਸਟ ਲੜਾਈ ਸੋਚ ਕੇ ਦੇਖੋ ਬਾਬਾ ਜੀ ਬਹੁਤ ਬਹੁਤ ਟਰਾਲੀਆਂ ਨੇ ਅੱਜ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਤਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਚ ਹੱਲ ਸਾਡਾ ਬਣਦਾ ਹੱਕ ਐ ਐਮਐਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਇੰਤੀਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਹੈ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਗੁਲਾਮ ਕਰ ਲੈਣੀ ਆ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਡਾ ਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆ ਆ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆਦਾ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਜੇ ਮੀਟਿੰਗ ਦਾ ਹੱਲ ਨਾ ਹੋਇਆ ਨਾ ਸਾਰਾ ਸੌਦਾ ਪਟ ਗਿਆ ਵਾਂਗੇ ਮੋਦੀ ਅੰਮਿਤ ਸਾਹ ਚੈਲੰਜ ਆ ਹੱਕ ਛੱਡਣੇ ਨਹੀਂ ਹੁਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਫੀਲੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਆਖਰੀ ਗੱਲ ਦੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰਨ ਟੋਲਟੈਕ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਭਤੇ ਬਾਬਾ ਜੀ ਬੇਨਤੀ ਆ ਕਾਫਲਾ ਦੇਖਿਓ ਕਿੰਨਾ ਵੱਡਾ ਵੀਡੀਓ ਨੂੰ ਲਾਸਟ ਤੱਕ ਦੇਖਿਓ ਐਡਾ ਵੱਡਾ ਕਾਫਲਾ ਇੰਨੇ ਕਿਲੋਮੀਟਰ ਤੱਕ ਨਾ ਦਿੱਲੀ ਦਾ ਝਾਂਗਰਾ ਪਾਪਾ ਨੱਚੂਗੇ ਐਮਐਸਪੀ ਗਰੰਟੀ ਕਾਨੂੰਨ ਤਾਂ ਲੈ ਕੇ ਆਵਾਂਗੇ ਦਿਖਾਣੇ ਤੁਹਾਨੂੰ ਗੱਡੀ ਦੇ ਅੰਦਰ ਆਪਰਾ ਨੇ ਸਾਰੇ ਜਿਹੜੇ ਆਏ ਹੋਏ ਨੇ ਆਪਣੇ ਕਿਸਾਨ ਇਕਤਾ ਜੈ ਜੀ ਦਾ ਬਾਦ ਜੈ ਜੀ ਦਾ ਬਾਦ ਆ ਹੋ ਗਿਆ ਕਾਫਲਾ ਸਟਾਰਟ ਇੱਥੋਂ ਉਹਨੇ ਦੇਖਿਓ ਬਾਬਾ ਜੀ ਮੋਦੀ ਨੂੰ ਫੇਰ ਕਹਿੰਨੇ ਆ ਸਿੱਧਾ ਬਾਬਾ ਜੀ ਅੱਜ ਵਾਲੀ ਮੀਟਿੰਗ ਤੇ ਕਰਦੇ ਸਾਡਾ ਹੱਲ ਨਹੀਂ ਤਾਂ ਬਾਬਾ ਜੀ ੱੱਕੇ ਨਾਲ ਲੈ ਕੇ ਜਾਵਾਂਗੇ ਆਪਣੇ ਹੱਕ ਛੱਡਦੇ ਕੋਈ ਨਹੀਂ ਬਹੁਤ ਟਾਈਮ ਹੋ ਗਿਆ ਸਰਕਾਰਾਂ ਦਾ ੱੱਕਾ ਕਰਦੇ ਹੋਏ ਸਾਡੇ ਨਾਲ ਕਿਸਾਨਾਂ ਨਾਲ ਸਾਡੇ ਬਣਦੇ ਹੱਕ ਨੇ ਬਸ ਬੇਨਤੀ ਆਹੀ ਹੈ ਬਾਬਾ ਜੀ ਵੀਡੀਓ ਪੂਰੀ ਦੇਖਿਓ ਕਿ ਕਾਫਲੇ ਕਿੰਨੇ ਨੇ 2000 ਟਰਾਲੀ ਦਾ 12 ਤਰੀਕ ਨੂੰ ਪਹੁੰਚ ਚੁੱਕੀ ਆ ਤੇ ਅੱਜ ਇਹਦਾ ਸਿੱਧੂ ਬਰੀ ਯੂਨੀਅਨ ਆਣੀ ਆ ਜਿਹੜਾ 21 ਯੂਨੀਅਨ ਆਈ ਆ ਤੇ ਸਾਡੀ ਹਜ਼ਾਰਾਂ ਟਰਾਲੀਆਂ ਜਦੋਂ ਹਰਿਆਣੇ ਜੁੜਨੀ ਹੈ ਤੇ ਹਰਿਆਣਾ ਜੁੜਨਾ ਨਾਲ ਦਿੱਲੀ ਦੇ ਤਾਂ ਨਾ ਨਾ ਸਾਂਜੂ ਤੂੰ ਆਕੜਾ ਦੇਾਂਗੇ ਕੱਲ ਨੂੰ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਆ ਤੁੱਤੀ ਮਾਰ ਲਿਓ ਲੜਾਈ ਲਾਸਟ ਲੜਾਈ ਸੋਚ ਕੇ ਕਿ ਆਪਣੀ ਪੀੜ੍ਹੀ ਵਾਸਤੇ ਆਪਣੀ ਫਸਲ ਵਾਸਤੇ ਆਪਣੀ نسل ਵਾਸਤੇ ਲਾਸਟ ਲੜਾਈ ਸੋਚ ਕੇ ਬੇਚੂ ਬਾਬਾ ਜੀ ਬਹੁਤ ਬਹੁਤ ਟਰਾਲੀਆਂ ਨੇ ਕਹਿੰਦੇ ਤਾਂ ਫਤੇਗੜ ਸਾਹਿਬ ਮੰਡੀ ਭਰ ਗਈ ਸੀ ਫੇਰ ਆ ਗਏ ਇਹ ਇੱਥੇ ਸੜਕ ਤੇ ਲੱਗਿਆ ਨੇ ਤੇ ਸਵੇਰੇ ਜਦੋਂ ਜਾਹੋ ਜਲਾਲ ਦਿਖਾਵਾਂਗੇ ਨਾ ਜਦੋਂ ਸਾਡੇ ਲੀਡਰਾਂ ਨੇ ਹੁਕਮ ਕਰਦਾ ਪੱਤਰਾ ਕਰਦਾਂਗੇ ਸਾਰੇ ਸੰਭੂ ਟੋਲ ਟੈਕਸ ਨੂੰ ਆਪਣੇ ਹੱਕ ਲੈ ਕੇ ਆਣੇ ਨੇ ਫੇਰ ਕਹਿ ਰਹੇ ਆ ਮੋਦੀ ਨੂੰ ਕਿ ਕਰਦੇ ਸਾਡਾ ਮੀਟਿੰਗ ਦਾ ਹੱਲ ਸਾਡਾ ਬਣਦਾ ਹੱਕ ਆ ਐਮਐਸਪੀ ਗਰੰਟੀ ਕਾਨੂੰਨ ਸਾਰਿਆਂ ਨੂੰ ਆਹੀ ਬੇਨਤੀ ਆ ਬਾਬਾ ਜੀ ਆਪਣੇ ਹੱਕਾਂ ਪਿੱਛੇ ਨਿਕਲੋ ਠੀਕ ਆ ਨਾ ਆਪਣੀ ਫਸਲ ਪਿੱਛੇ ਨਸਲ ਪਿੱਛੇ ਨਿਕਲੋ ਸਾਰੇ ਦੇ ਸਾਰੇ ਆਪਣੀ ਪੀੜੀ ਨੂੰ ਬਚਾਣ ਪਿੱਛੇ ਨਿਕਲੋ ਨਹੀਂ ਇਹ ਕਾਰਪੋਰੇਟ ਨੇ ਕਲਾਮ ਕਰ ਲੈਣੀਆਂ ਦੇਖੋ ਬਾਬਾ ਜੀ ਕਾਫਲਾ ਕਿੰਨਾ ਵੱਟਿਆ ਪਤਾ ਨਹੀਂ ਕਿੰਨੇ ਕਿਲੋਮੀਟਰ ਤੱਕ ਆਹ ਤਾਂ ਕਿਤੇ ਕਿਲੋ ਮੀਟਰ ਤੱਕ ਆਇਆ ਛੱਤ ਗਰੋ ਮਾ ਪਾਇਆ ਛੱਤ ਮੁਰਦਾ ਪਾ ਸਹਜ ਤੇ ਆਹ ਕੋਈ ਲੀਡਰ ਲੋੜ ਤੇ ਲੱਗਦਾ ਆ ਦੇਖੋ ਬਾਬਾ ਜੀ ਕੀ ਕਰ ਲੈਣਗੇ ਬੈਰੀਕੇਡ ਸਾਡਾ ਆ ਤਾਂ ਪਹੁੰਚ ਲੇ ਕਾਫਲੇ ਹੁਣ ਨਹੀਂ ਰੁਕਦੇ ਜੇ ਅੱਜ ਦੀ ਮੀਟਿੰਗ 'ਚ ਹੱਲ ਨਾ ਹੋਇਆ ਨਾ ਆਰਾ ਸੌਦਾ ਪਟ ਗਿਆ ਵੰਗੇ ਮੋਦੀ ਅੰਮਿਤ ਸਾਹਿਬ ਚੈਲੰਜ ਆ ਹੱਕ ਛੱਡਣੇ ਨਹੀਂ ਹੋਣ ਦੀ ਵਾਰ ਕਾਫਲਾ ਦੇਖਿਓ ਬਾਬਾ ਜੀ ਕਿੰਨਾ ਵੱਡਾ ਪੀੜੀਆਂ ਨੂੰ ਐਂਡ ਤੱਕ ਦੇਖਿਓ ਬਹੁਤ ਵੱਡੇ ਕਾਫਲੇ ਨੇ ਬਹੁਤ ਵੱਡੇ ਕਾਫਲੇ ਨੇ ਸਾਖਰੀ ਕਾਜੀ ਸਾਰਿਆਂ ਨੂੰ ਮਿਲਦੇ ਆ ਸਵੇਰੀ ਸੰਪੂਰਨ ਟੋਲਟੈਕਸ